ਜਲੰਧਰ ਦੇ ਕਾਂਗਰਸੀ MP ਸੰਤੋਖ ਚੌਧਰੀ ਖਿਲਾਫ ਭਾਜਪਾ ਵੱਲੋਂ ਖੂਬ ਭੜਾਸ ਕੱਢੀ ਗਈ। ਭਾਜਪਾ ਨੇ ਸੰਤੋਖ ਚੌਧਰੀ ਦਾ ਪੁਤਲਾ ਕੂੜੇ ਦੇ ਢੇਰ ਤੇ ਵਿਰਾਜਮਾਨ ਕੀਤਾ। ਭਾਜਪਾ ਵਰਕਰਾਂ ਨੇ ਕਿਹਾ ਕਿ ਚੌਧਰੀ ਦੇ ਸਟਿੰਗ ਤੋਂ ਬਾਅਦ ਸਾਫ਼ ਹੁੰਦਾ ਹੈ ਕਿ ਕਾਂਗਰਸ ਪਾਰਟੀ ਦੇ ਨੁਮਾਇੰਦੇ ਕਿਸ ਹੱਦ ਤੱਕ ਡਿੱਗ ਸਕਦੇ ਹਨ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਦੀ ਸਾਫ਼ ਛਵੀ ਕਾਰਨ ਦੁਬਾਰਾ ਤੋਂ ਪ੍ਰਧਾਨ ਮੰਤਰੀ ਬਣਨਗੇ ਅਤੇ ਕਾਂਗਰਸ ਦਾ ਪੂਰੀ ਤਰ੍ਹਾਂ ਸਫਾਇਆ ਤੈਅ ਹੈ। ਉਹਨਾਂ ਕਿਹਾ ਕਿ ਚੌਧਰੀ ਵਰਗੇ ਭ੍ਰਿਸ਼ਟ MP ਨੂੰ ਟਿਕਟ ਨਹੀਂ ਦਿੱਤੀ ਜਾਣੀ ਚਾਹੀਦੀ। ਚੌਧਰੀ ਅਤੇ ਭ੍ਰਿਸ਼ਟਾਚਾਰ ਦੇ ਪੁਤਲੇ ਨਾਲ ਰੋਡ ਸ਼ੋਅ ਕੱਢ ਕੇ ਜਨਤਾ ਨੂੰ ਜਾਗਰੂਕ ਰਹਿਣ ਦੀ ਅਪੀਲ ਕੀਤੀ ਗਈ।
ਜੋ ਕਿ ਭ੍ਰਸ਼ਟਾਚਾਰ ਦੀ ਜਨਨੀ ਹੈ। ਰਿਸ਼ਵਤਖੋਰੀ, ਲੁੱਟ ਖਸੁੱਟ, ਭ੍ਰਸ਼ਟਾਚਾਰ ਇਹਨਾਂ ਦੇ ਖੂਨ ਦੇ ਵਿੱਚ ਰਚਿਆ ਹੋਇਆ ਹੈ। ਪਿਛਲੇ 60 ਸਾਲਾਂ ਦੇ ਵਿੱਚ ਇਹਨਾਂ ਨੇ ਇਹੀ ਕੁਝ ਕੀਤਾ ਤੇ ਅੱਜ ਅਸੀਂ ਸੰਤੋਖ ਸਿੰਘ ਚੌਧਰੀ ਦਾ ਮਿਸ਼ਨ ਮੋਦੀ ਵੱਲੋਂ ਆਪਾਂ ਪੁਤਲਾ ਸਾੜਨ ਆਏ ਆ। ਇਹਦੇ ਘਰ ਦੇ ਅੱਗੇ ਕੂੜੇ ਦੇ ਢੇਰ ਦੇ ਉੱਤੇ ਇਹਨੂੰ ਸੁੱਟਿਆ ਗਿਆ ਵਾ, ਕਿਉਂਕਿ ਇਹ ਲੋਕ, ਇਹ ਜਿਹੜੇ ਨੇਤਾ ਨੇ, ਇਹ ਦੇਸ਼ ਦੀ ਸੇਵਾ ਕਰਨ ਵਾਲੇ ਨਹੀਂ ਹੈ। ਇਸ ਲਈ ਇਹਨਾਂ ਨੂੰ ਟਿਕਟ ਦੇਣ ਦਾ ਕੋਈ ਹੱਕ ਨਹੀਂ ਹੈ, ਇਹਨੂੰ ਟਿਕਟ ਨਹੀਂ ਦੇਣੀ ਚਾਹੀਦੀ। ਤੇ ਜੋ ਵੀ ਹੈ, ਅੱਜ ਅਸੀਂ ਮਿਸ਼ਨ ਮੋਦੀ ਵੱਲੋਂ ਆਏ ਆ। ਅਸੀਂ ਮਤਲਬ ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ।
ਮਿਸ਼ਨ ਮੋਦੀ ਅਗੇਨ PM, ਉਹਦੀ ਵੱਲੋਂ ਅਸੀਂ ਦੇਸ਼ 'ਚ ਭ੍ਰਸ਼ਟਾਚਾਰ ਰਹਿਤ ਇਕਨੋਮੀ ਬਣਾਉਣ ਦੇ ਤੌਰ ਦੇ ਉੱਤੇ ਅੱਜ ਪਹਿਲੀ ਵਾਰੀ ਇਤਿਹਾਸਿਕ ਯਾਤਰਾ ਕੱਢੀ ਹੈ, ਜਿਹਦੇ ਵਿੱਚ ਸਾਡੇ ਕਿਸੇ ਵੀ ਵਲੰਟੀਅਰ ਨੇ ਕਿਸੇ ਕਿਸਮ ਦਾ ਕੋਈ ਨਾਅਰਾ ਨਹੀਂ ਲਾਇਆ, ਕਿਸੇ ਪਾਰਟੀ ਦੇ ਅਗੇਂਸਟ ਕੋਈ ਨਾਅਰਾ ਨਹੀਂ ਲਾਇਆ। ਅਸੀਂ ਜੋ ਨਾਅਰਾ ਹੈ ਉਹ ਸਾਡੇ ਗਲਿਆਂ 'ਚ ਲਿਖੀ ਤਖਤੀਆਂ ਦੇ ਰਾਹੀਂ ਸੰਦੇਸ਼ ਦਿੱਤਾ ਹੈ ਕਿ ਹਰ ਵਿਅਕਤੀ ਨੂੰ ਆਪਣੀ ਵੋਟ ਦਾ ਅਧਿਕਾਰ ਉਹਦਾ ਸੇਵਨ ਕਰਨਾ ਚਾਹੀਦਾ ਹੈ। ਦੇਸ਼ 'ਚੋਂ ਜਿਵੇਂ ਅਸੀਂ ਘਰ 'ਚੋਂ ਗੰਦਗੀ ਦਾ ਕੂੜਾ ਬਾਹਰ ਕੱਢਦੇ ਹਾਂ, ਇਸੇ ਤਰੀਕੇ ਨਾਲ ਭ੍ਰਸ਼ਟਾਚਾਰ ਦੇ ਕੂੜੇ ਨੂੰ ਬਾਹਰ ਕੱਢ ਕੇ ਸੁੱਟਣਾ ਹੈ। ਤੇ ਸਾਰੀਆਂ ਪਾਰਟੀਆਂ ਦੇਸ਼ ਦੀਆਂ ਨੂੰ ਨਿਵੇਦਨ ਕਰਦੇ ਹਾਂ ਆਪਣੇ ਇਸ ਬਿਆਨ ਰਾਹੀਂ ਵੀ ਕਿਰਪਾ ਕਰਕੇ ਐਸੇ ਕਿਸੇ ਵਿਅਕਤੀ ਨੂੰ ਟਿਕਟ ਨਾ ਦਿਓ ਜਿਹੜਾ ਭ੍ਰਸ਼ਟਾਚਾਰ 'ਚ ਸੰਲਿਪਤ ਰਿਹਾ ਹੋਵੇ ਜਾਂ ਉਹਨੇ ਭ੍ਰਸ਼ਟਾਚਾਰ ਨਾਲ ਸੰਬੰਧਿਤ ਕਿਤੇ ਕੋਈ ਬਿਆਨ ਦਿੱਤਾ ਹੋਵੇ। ਔਰ ਅਸੀਂ ਉਹ ਪੁਤਲਾ ਨਾ ਫੂਕ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸਵੱਛ ਭਾਰਤ ਅਭਿਆਨ ਦਾ ਸਹਿਯੋਗ ਕੀਤਾ ਹੈ ਤੇ ਪ੍ਰਤੀਕਾਤਮਕ ਉਸ ਨੂੰ ਅੱਗੇ ਵਧਾਇਆ ਹੈ। ਉਸ ਪੁਤਲੇ ਨੂੰ ਨਾ ਫੂਕ ਕੇ ਕੂੜੇ ਦੇ ਉੱਤੇ ਤੋੜ ਕੇ ਸੁੱਟਿਆ ਹੈ ਤਾਂ ਕਿ ਦੇਸ਼ 'ਚ ਨਾ ਗੰਦਗੀ ਪਵੇ, ਨਾ ਪੋਲਿਊਸ਼ਨ ਹੋਵੇ। ਇਸੇ ਤਰੀਕੇ ਨਾਲ ਹੀ ਭ੍ਰਸ਼ਟਾਚਾਰ ਦੀ ਗੰਦਗੀ ਵੀ ਦੇਸ਼ 'ਚੋਂ ਮੁਕਤ ਹੋਵੇ।
ਗੇਨ ਦੇ ਤਹਿਤ ਜਿਹੜਾ ਸਰਮੇਸ਼ ਸ਼ਰਮਾ ਜੀ ਜਲੰਧਰ ਅਧਿਅਕਸ਼ ਨੇ, ਜੋ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਇੱਕ ਭ੍ਰਸ਼ਟਾਚਾਰ ਦੇ ਖਿਲਾਫ ਔਰ ਦੇਸ਼ ਭਗਤੀ ਦੇ ਹੱਕ 'ਚ ਇੱਕ ਛੋਟਾ ਜਿਹਾ ਰੋਸ ਮਾਰਚ ਕੱਢਿਆ ਗਿਆ, ਤੁਸੀਂ ਦੇਖਿਆ ਹੈ। ਔਰ ਉਹਦਾ ਮੈਸੇਜ ਇਹੀ ਹੈ ਕਿ ਜਿਹੜਾ ਭ੍ਰਸ਼ਟਾਚਾਰ ਆ, ਭ੍ਰਸ਼ਟਾਚਾਰ ਆਦਮੀ ਨੂੰ ਨਾ ਟਿਕਟ ਮਿਲਣੀ ਚਾਹੀਦੀ ਆ ਔਰ ਨਾ ਭ੍ਰਸ਼ਟਾਚਾਰ ਆਦਮੀ ਨੂੰ ਜਿਹੜੀ ਸਾਡੀ ਜਨਤਾ ਆ ਉਹ ਜਾਗ ਜਾਏ, ਭ੍ਰਸ਼ਟ ਕੌਣ ਨੇ, ਭ੍ਰਸ਼ਟਾਚਾਰ ਲੋਕੀ ਕੌਣ ਨੇ, ਉਹਨਾਂ ਨੂੰ ਨਾ ਵੋਟ ਪਾਈ ਜਾਵੇ, ਕਿਉਂਕਿ ਭ੍ਰਸ਼ਟਾਚਾਰ ਨੂੰ ਵੋਟ ਪਾਵਾਂਗੇ ਤਾਂ ਭ੍ਰਸ਼ਟਾਚਾਰ ਵਧੇਗਾ, ਭ੍ਰਸ਼ਟਾਚਾਰ ਵਧੇਗਾ ਤਾਂ ਸਾਡੇ ਦੇਸ਼ ਦਾ ਬੇੜਾ ਗਰਕ ਹੋ ਜਾਏਗਾ। ਇਸ ਕਰਕੇ ਭ੍ਰਸ਼ਟਾਚਾਰ ਆਦਮੀ ਨੂੰ ਨਾ ਵੋਟ ਪਾਈ ਜਾਵੇ ਔਰ ਨਾ ਉਹਨੂੰ ਅਸੀਂ ਬੇਨਤੀ ਕਰਦੇ ਹਰ ਇੱਕ ਪਾਰਟੀ ਨੂੰ ਕਿ ਭ੍ਰਸ਼ਟਾਚਾਰ ਆਦਮੀ, ਭ੍ਰਸ਼ਟ ਆਦਮੀ ਨੂੰ ਕਦੀ ਵੋਟ ਨਾ ਪਾਈ ਜਾਵੇ।
rozananews24 ਲਈ ਜਲੰਧਰ ਤੋਂ ਕੈਮਰਾਮੈਨ ਸਤੀਸ਼ ਦੇ ਨਾਲ ਸਾਹਿਲ ਮਲਹੋਤਰਾ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।